ਭਾਰਤੀ ਜਨਤਾ ਪਾਰਟੀ ਨੇ ਜੋ ਸੋਮ ਪ੍ਰਕਾਸ਼ ਜੀ ਨੂੰ ਮਾਣ ਬਖਸ਼ਿਆ ਹੈ, ਉਹਨਾਂ ਦੇ ਪਰਿਵਾਰ 'ਚ ਟਿਕਟ ਦੇ ਕੇ, ਮੈਂ ਆਪਣੇ ਵੱਲੋਂ ਪ੍ਰਧਾਨ ਮੰਤਰੀ ਨਰਿੰਦਰ ਭਾਈ ਮੋਦੀ ਜੀ ਦੀ, ਅਮਿਤ ਸ਼ਾਹ ਜੀ, ਨੱਡਾ ਜੀ ਔਰ ਜੋ ਅੱਜ ਇਸ ਦੁਨੀਆ 'ਚ ਨਹੀਂ ਹੈ ਜੇਤਲੀ ਜੀ, ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਕਰਦੀ ਹਾਂ, ਕਿਉਂਕਿ ਉਹਨਾਂ ਦਾ ਆਸ਼ੀਰਵਾਦ ਵੀ ਹਰ ਵਾਰ ਬਹੁਤ ਰਿਹਾ ਸਾਡੇ ਨਾਲ। ਇਸ ਕਰਕੇ ਮੈਂ ਉਹਨਾਂ ਨੂੰ ਵੀ ਯਾਦ ਕਰ ਰਹੀ ਹਾਂ ਔਰ ਪਾਰਟੀ ਦਾ ਤਹਿ ਦਿਲੋਂ ਧੰਨਵਾਦ ਕਰਦੀ ਹਾਂ ਸਾਡੇ ਪਰਿਵਾਰ ਨੂੰ ਮਾਣ ਬਖਸ਼ਣ ਦਾ। ਮੇਰੇ ਵੱਲੋਂ ਸਾਰੇ ਹਲਕੇ ਨੂੰ ਬਹੁਤ ਬਹੁਤ ਮੁਬਾਰਕਾਂ। ਉਹਨਾਂ ਨੇ ਮੇਰਾ ਸਾਥ ਦੇਣਾ ਆ ਔਰ ਤਾਂ ਕਿ ਅਸੀਂ ਜ਼ਿੰਦਗੀ 'ਚ ਇੱਕ ਔਰਤ ਨੂੰ ਇਸ ਹਲਕੇ 'ਚੋਂ ਟਿਕਟ ਦਿੱਤੀ ਹੈ ਪਾਰਟੀ ਨੇ। ਔਰ ਮੇਰੀ ਅਪੀਲ ਇਹੀ ਰਹੂਗੀ ਕਿ ਜਿਵੇਂ ਹਲਕੇ ਦੇ ਵਿੱਚ ਇੱਕ ਸ਼ੌਕ, ਬਹੁਤ ਜ਼ਿਆਦਾ ਸ਼ੌਂਕ ਸੀ ਲੋਕਾਂ ਨੂੰ ਕਿ ਮੈਡਮ ਨੂੰ ਟਿਕਟ ਮਿਲੇ, ਮੈਂ ਹੁਣ ਇਹੀ ਅਪੀਲ ਕਰੂੰਗੀ ਕਿ ਤੁਹਾਡੀ ਇੱਛਾ ਪਰਮਾਤਮਾ ਨੇ ਪੂਰੀ ਕੀਤੀ ਹੈ, ਹੁਣ ਅੱਗੇ ਤੁਸੀਂ ਸਾਰਾ ਕੁਝ ਕਰਨਾ ਤਾਂ ਕਿ ਅਸੀਂ ਇਹ ਸੀਟ ਨੂੰ ਜਿੱਤ ਕੇ ਪਾਰਟੀ ਦੀ ਝੋਲੀ 'ਚ ਪਾ ਸਕੀਏ। ਜਿੱਦਾਂ ਹਰ ਵਾਰ ਪਹਿਲਾਂ ਉਹ ਮਾਣ ਬਖਸ਼ਦੇ ਆ ਸੋਮ ਪ੍ਰਕਾਸ਼ ਜੀ ਨੂੰ, ਇਸ ਵਾਰੀ ਵੀ ਉਹੀ ਮਾਣ ਦਊਗੇ। ਮੇਰੇ ਵੱਲੋਂ ਪਾਰਟੀ ਦਾ ਬਹੁਤ ਬਹੁਤ ਧੰਨਵਾਦ, ਸਾਰਿਆਂ ਨੂੰ ਬਹੁਤ ਬਹੁਤ ਮੁਬਾਰਕਾਂ।
ਭਾਰਤੀ ਜਨਤਾ ਪਾਰਟੀ ਵੱਲੋਂ ਅਨੀਤਾ ਸੋਮ ਪ੍ਰਕਾਸ਼, ਮੇਰੀ ਧਰਮ ਪਤਨੀ ਨੂੰ ਹੁਸ਼ਿਆਰਪੁਰ ਹਲਕੇ ਤੋਂ ਕੈਂਡੀਡੇਟ ਡਿਕਲੇਅਰ ਕੀਤਾ ਗਿਆ। ਮੈਂ ਅਤੀ ਧੰਨਵਾਦੀ ਹਾਂ ਪ੍ਰਧਾਨ ਮੰਤਰੀ ਨਰਿੰਦਰ ਭਾਈ ਮੋਦੀ ਜੀ ਦਾ, ਜੇਪੀ ਨੱਡਾ ਜੀ ਸਾਡੇ ਰਾਸ਼ਟਰੀ ਅਧਿਅਕਸ਼ ਅਤੇ ਅਮਿਤ ਸ਼ਾਹ ਜੀ ਦਾ, ਜੋ ਹੋਮ ਮਿਨਿਸਟਰ Punjab ਭਾਰਤ ਦੇ ਹਨ, ਉਹਨਾਂ ਦੀ ਕਿਰਪਾ ਕਰਕੇ ਹੋ ਚੁੱਕਿਆ। ਮੈਂ ਭਾਰਤੀ ਜਨਤਾ ਪਾਰਟੀ ਦੇ ਰੋਮ ਰੋਮ ਸਾਡਾ ਸਮਰਪਿਤ ਹੈ ਭਾਰਤੀ ਜਨਤਾ ਪਾਰਟੀ ਲਈ, ਔਰ ਜੋ ਵੱਡੀ ਕਿਰਪਾ ਮੇਰੇ 'ਤੇ ਕੀਤੀ ਹੈ, ਮੈਂ ਉਹਦਾ ਹੱਕਦਾਰ ਬੇਸ਼ੱਕ ਨਹੀਂ ਸੀ, ਪਰ ਇਹ ਵਿਸ਼ੇਸ਼ ਕਿਰਪਾ ਮੇਰੇ 'ਤੇ ਹੋਈ ਹੈ। ਮੈਂ ਸਾਰੀ ਜ਼ਿੰਦਗੀ ਭਰ ਭਾਰਤੀ ਜਨਤਾ ਪਾਰਟੀ ਦੇ ਸਮਰਪਿਤ ਹੋ ਕੇ ਕੰਮ ਕਰਾਂਗਾ ਔਰ ਜੋ ਵੀ ਭਾਰਤ ਦਾ ਇੱਕ ਵਿਕਸਿਤ ਭਾਰਤ ਬਣਾਉਣ ਲਈ ਅਸੀਂ ਯਤਨ ਕਰ ਰਹੇ ਹਾਂ, ਉਹਦੇ ਵਿੱਚ ਆਪਣਾ ਯੋਗਦਾਨ ਪਾਵਾਂਗਾ। ਧੰਨਵਾਦ।
ਸਰ, ਹਲਕਾ ਨਿਵਾਸੀਆਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਹੋ?
ਮੈਂ ਹਲਕਾ ਨਿਵਾਸੀਆਂ ਦੇ, ਫਗਵਾੜਾ ਖਾਸ ਤੌਰ 'ਤੇ ਹੁਸ਼ਿਆਰਪੁਰ ਨਿਵਾਸੀਆਂ ਦਾ ਧੰਨਵਾਦੀ ਹਾਂ, ਜਿਹਨਾਂ ਨੇ 2019 'ਚ ਮੈਨੂੰ ਜਿਤਾ ਕੇ ਮੋਦੀ ਜੀ ਦੀ ਕੈਬਨਿਟ ਵਿੱਚ ਮੈਨੂੰ ਮਿਨਿਸਟਰ ਬਣਾਇਆ। ਇਸ ਮੈਂ ਆਸ ਕਰਦਾ ਉਹੀ ਪਿਆਰ ਅਤੇ ਸਤਿਕਾਰ ਅਨੀਤਾ ਸੋਮ ਪ੍ਰਕਾਸ਼ ਨੂੰ ਦੇ ਕੇ ਤੁਸੀਂ ਉਹਨਾਂ ਨੂੰ ਸੈਂਟਰ 'ਚ MP ਬਣਾ ਕੇ ਭੇਜੋਗੇ, ਤਾਂ ਕਿ ਤੁਹਾਡੇ ਲੋਕਾਂ ਦੀ ਹੋਰ ਵੱਧ ਤੋਂ ਵੱਧ ਸੇਵਾ ਕਰ ਸਕਣ।